ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਕੁਛ ਦਿਨ ਆਪਾਂ ਘਰੇ ਹੀ ਤੀ ਨਾ, ਘਰੇ ਕਾਹਨੂੰ ਤੀ, ਉਹ ਬਲੌਗ ਨਹੀਂ ਬਣੇ, ਕੰਮਾਂ 'ਚ ਬਿਜੀ ਤੀ, ਗਏ ਹੋਏ ਤੀ ਤਿੰਨ ਦਿਨ ਲਈ। ਤੇ ਅੱਜ ਆਪਾਂ ਚੱਲੇ ਆ ਬਹੁਤ ਦੂਰ ਰੋਟੀ ਖਾਣ, ਚਾਰ ਘੰਟੇ ਦੀ ਬਾਟ ਆ। ਬੰਦੇ ਤਿਆਰ। ਹਾਂ ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, YouTube family ਨੂੰ।
ਆ ਦੇਖ ਲੈ, ਕੁੜੀ ਫੋਨ 'ਚ ਬੜੀ ਪਈ ਆ।
ਬਲੌਗ ਚ ਦੀਦੀ ਨੇ ਮੈਨੂੰ ਲੱਗਦਾ ਸਕਰੀਨਸ਼ਾਟ ਲੈ ਕੇ ਭੇਜੇ ਨੇ ਮੈਨੂੰ।
ਡੈਡੀ ਨੇ ਜਾਣਾ? ਡੈਡੀ ਨੇ?
ਮੈਨੂੰ ਭੇਜਿਆ ਨੇ, ਮੇਰੇ ਤਾਂ ਕੋਈ ਬਲੌਗ ਦੇਖਿਆ ਨਹੀਂ ਇੱਕ।
ਡੈਡੀ ਨੇ ਜਾਣਾ?
ਮੈਂ ਆਪ ਨਹੀਂ ਉਹ ਦੇਖਿਆ ਹੈਗਾ।
ਹਾਂ,
ਡੈਡੀ ਕਹਿੰਦਾ ਘਰ ਮੈਂ ਪਹਿਲਾਂ ਜਾਊਂ।
ਪਹਿਲਾਂ ਜਾਊ ਡੈਡੀ ਭਾਈ।
ਜਾਊਗਾ ਕਹੇ ਸਾਰੇ ਬੰਦੇ ਬੈਠੇ, ਸਾਰੇ ਬੰਦੇ ਬੈਠੇ ਨੇ ਜੀ, ਤਿਆਰ ਹੋਏ ਕਹੇ ਦੋ ਬੰਦੇ ਡੀਕਦੇ
ਚੱਲ ਫਿਰ ਜਾ ਕੇ ਤਿਆਰੀ ਤੁਰੀ ਕਰਾ,
ਆ ਕਰੀ ਚੈੱਕ।
ਨੇ।
ਤਿਆਰੀ ਤੁਰੀ ਕਰਾ ਜਾ ਕੇ ਫਿਰ।
ਐਂ ਦੇਖਦੇ ਸਮਾਂ ਭਾਬੀ ਦੇਖੂਗਾ, ਭਾਬੀ ਦਾ ਫੋਨ ਡੀਕ ਰਿਹਾ ਕਰੋ, ਫੋਨ ਨਹੀਂ ਕਰਿਆ ਕਹੇ ਕੱਲ ਦਾ ਚਾਰ ਘਰ ਭੁੱਲੇ ਗਈ।
ਦਸ ਇਕਵੰਜਾ ਹੋ ਗਏ, ਭਾਬੀ ਕਹਿੰਦੀ ਗਿਆਰਾਂ ਵਜੇ ਕਰੂੰ ਮੈਂ।
ਹਾਂ, ਤੇਰੀ ਭਾਬੀ ਨੇ ਮਸਕਰੀ ਉਹ ਕਰਤੀ ਆਪਣੇ ਨਾਲ।
ਬਾਹਲੀ ਦੂਰ ਨਹੀਂ ਜਾਣਾ ਈ, ਉਹ ਸਾਹਮਣੇ ਘਰ ਆ ਆਪਣਾ ਹੀ, ਉਧਰ ਹੀ ਜਾਣਾ ਆਪਣੇ ਘਰੇ ਰੋਟੀ ਖਾਣ ਅੱਜ, ਨਾ ਸੱਚ ਚਾਹ ਪੀਣ, ਰੋਟੀ ਖਾ ਲਈ।
ਰੋਟੀ ਵਾਲਿਆਂ ਦਾ ਕੀ ਬਣਿਆ?
ਲਓ ਭਾਈ ਚੱਲ ਪਿਆ ਆਪਾਂ, ਰਾਹ ਬਹੁਤ ਲੰਬਾ, ਚਾਰ ਪੰਜ ਘੰਟੇ ਤੱਕ ਪਹੁੰਚਾਂਗੇ। ਆ ਆਪਣੇ ਪਿੰਡ ਵਿਆਹ ਭਾਈ ਕਿਸੇ ਦਾ, ਪਤਾ ਨਹੀਂ ਪਰ ਆਪਾਂ ਨੂੰ ਕਿਹਦਾ। ਤੇ ਬਲੌਗ ਬਣਦੇ ਬਣਦੇ ਹੀ ਅੱਜ ਪਹੁੰਚਾਂਗੇ। ਵੀਡੀਓ ਔਨ ਹੀ ਰੱਖਿਓ। ਇਹ ਭਾਈ ਸਾਡਾ ਪਿੰਡ ਦਾ ਅੱਡਾ, ਬੱਸ ਸਟੈਂਡ, ਬੱਸਾਂ ਆਉਂਦੀਆਂ ਨੇ ਇੱਥੋਂ ਦੂਰੋਂ ਦੂਰੋਂ।
ਆਹਾ।
ਤੇ ਲਓ ਭਾਈ ਪਹੁੰਚਣੇ ਵਾਲੇ ਆ, ਪਹੁੰਚ ਗਏ ਚਾਰ ਘੰਟੇ ਚ ਪਹੁੰਚ ਗਏ ਭਾਈ, ਪਹੁੰਚ ਗਏ। ਲੈ ਭਾਈ ਪਹੁੰਚ ਭਾਈ, ਭਾਬੀ ਤਿਆਰ। ਉਹ ਸਾਡਾ ਛੋਟਾ ਬੱਚਾ ਚੋ ਦਿੱਤਾ ਤੇਲ। ਮਨਦੀਪ ਸ਼ਗਨ ਦੇ ਭਾਈ, ਤੇਰੇ ਲਈ ਚੋਇਆ ਇਹ, ਮੈਂ ਤਾਂ ਪਹਿਲਾਂ ਆ ਗਿਆ ਸੀ ਉਰੇ।
ਉਹ ਗਾਂ ਕਰਦੇ
ਲੈ ਭਾਈ ਪਹੁੰਚ ਗਏ, ਪਹੁੰਚ ਕੇ ਪਹਿਲਾਂ ਠੰਡਾ ਆ ਮੇਰੇ ਲਈ ਸਪੈਸ਼ਲ।
ਇੱਥੇ ਕਿਹੜਾ ਆਪਾਂ ਨੂੰ ਕੋਈ ਉੱਪਰ ਫਿਰ ਨਾ ਮੈਂ ਪੀਣ ਵਾਲੇ ਆ।
ਉਹ ਸਾਡਾ ਕਾਲਾ ਬੰਦਾ ਅੰਦਰ ਬੈਠਾ,
ਤੇ ਕੋਕ ਲਿਆ ਕੇ ਦੇਵਾਂ? ਕੋਕ ਕੋਕ ਲਿਆ ਦੇ ਮੈਨੂੰ ਥੋੜੀ ਜਿਹੀ।
ਡੈਡੀ। ਪੀਲਾ ਭਾਈ,
ਲਿਆ ਤੇ
ਪੀਣੇ ਮੰਮੀ ਥੋੜਾ ਲੈਣਾ ਵਾ।
ਪੀਲਾ, ਆਹੀ ਟਾਈਮ ਨੇ। ਅੱਛਾ ਜਾੜ ਦੂਰ ਕਰਕੇ ਇਹਨੂੰ ਅਕਲ ਜਾਣ ਆਉਂਦੀ ਆ ਤਾਈ, ਹੁਣ ਅਕਲ ਆਉਂਦੀ ਆ ਇਹਨੂੰ।
ਫਿਰ ਅਗਲੀ ਗਰਮੀ ਨੂੰ ਮਿਲੂ। ਯਾਰ ਜੇ ਨਹੀਂ ਕੋਕ ਦਾ ਤਾਂ ਠੀਕ ਹੋ ਜਾਣੀ ਜੀ।
ਕੋਕ ਨਾਲ ਠੀਕ ਹੁੰਦੀ ਆ, ਸੱਚੀ ਗੱਲ ਆ।
ਕੋਕ ਪੀ ਲਿਆ।
ਤੇ ਬੰਦੇ ਆਪਣੇ ਬਾਹਰ ਵੀ ਆਇਓ ਭਾਬੀ।
ਅੰਦਰ ਕਰਨੀ ਆ ਬਈ, ਹੇ ਅੰਦਰ ਕਰਨੀ ਆ। ਤੂੰ ਵੀ ਅੰਦਰ ਹੀ ਉੱਤਰ ਜੀ ਹੁਣ।
ਆ ਤਾਂ ਡਬਲ ਡਬਲ ਹੋ ਗਿਆ ਕੰਮ।
ਹੋਰ
ਡਬਲ ਡਬਲ ਲਿਆਓ ਲਿਆਓ, ਇੱਧਰ ਨੂੰ ਲਿਆਓ ਫਿਰ। ਆਈ ਤਾਂ ਮੈਂ ਬਾਅਦ ਚੋਂ ਪਾਉਂ, ਉਧਰ ਮੈਂ ਪਾ ਦੇ। ਚਲੋ ਜੀ,
ਉਧਰ ਵੀ ਵਲੋਗੋ ਵਲੋਗੀ ਕੰਮ ਹੋਇਆ ਪਿਆ।
ਬਲੌਗ ਬਣਾ ਕੇ ਕੰਮ ਹੋਇਆ ਪਿਆ ਉਹਦਾ।
ਹੋਰ ਬਾਬੀ ਲਓ ਭਾਈ ਬੈਠੇ ਗੱਲਾਂ ਬਾਤਾਂ ਮਾਰ ਰਹੇ।
ਉਹਨੇ ਸ਼ਰਨ ਕਹਿੰਦੀ ਮੈਂ ਛੇੜਿਆ ਹੀ ਨਹੀਂ ਹੈਗਾ, ਉਹ ਕਹਿੰਦੀ
ਇਹ ਤਾਂ ਡੈਡੀ ਨੂੰ ਹੋਈ ਪਈ ਆ ਕਾਲੀ ਜਾਣ ਦੀ, ਚਾਹ ਨਹੀਂ ਬੁਲਾਉਣੀ ਹਲੇ ਇਹਨੂੰ, ਇਹਨੇ ਭੱਜ ਜਾਣਾ ਚਾਹ ਪੀ ਕੇ। ਆਓ ਖੇਚ ਚੜ ਗਈ ਬੰਦੇ ਨੂੰ, ਖੇਚ ਚੜ ਗਈ। ਚਾਹ ਪੀ ਲਓ ਭਾਈ। ਹਾਂ ਵੀ
ਬੈਲ ਵਜਾ ਕੇ ਨਾ ਉਹਦੇ ਤੇ ਕੱਪੜਾ ਪਾ ਦਿਆ ਕਰ, ਚੁੰਨੀ ਐ ਲੈ।
ਮੈਂ ਬਿਮਾਰ ਆ।
ਚਾਹ ਪੀ ਕੇ ਫੇਰ ਮਿਲਦੇ ਆ ਹੁਣ ਭਾਈ ਤੁਹਾਨੂੰ YouTube ਵਾਲਿਓ।
ਬਾਹਰ ਗਿਆ ਹੁਣੇ।
ਇਹ ਤੋਂ ਪਹਿਲਾਂ ਸਮਾਨ ਮੁੱਕ ਜਾਵੇ ਆਪਣਾ। ਲੈ ਭਾਈ ਮਨਦੀਪ,
ਐ ਤਾਂ ਤਾਂ ਚਲੋ ਛੁੱਟੀ ਹੋ ਗਈ, ਵਧੀਆ।
ਦਿਹਾੜੀ ਪੈ ਗਈ, ਦਿਹਾੜੀ ਪੈ ਗਈ।
ਲੈ ਸਾਡੇ ਨਾਲ ਫਿਰ ਬੁਲਾ ਬੁਲਾ।
ਦਰਾਣੀ ਜਠਾਣੀ
ਹਾਂ, ਭੈਣ ਭੈਣ ਭਾਈ ਚਾਹ ਪੀਣਾ ਹੈ ਭਾਈ, ਬੜੀ ਭੈਣ ਤੇ
ਆਜੋ ਵੀ। ਕੀ ਹੋ ਗਿਆ?
ਦੀਪ ਨੂੰ ਘਰ ਦਾ ਦਿਖਾ ਦੇਣਾ ਮੈਨੂੰ। ਹਾਂ, ਘਰ ਦਿਖਾ ਦੇਣ ਤੂੰ ਦੀਪ ਨੂੰ।
ਦੇਖੋ ਵੀ ਦੇਖੋ ਕੀ ਹੋ ਗਿਆ ਬਾਈ ਮੁੰਡਿਆ।
ਇਹ ਚ ਕਹਿੰਦੀ ਸੀ ਸੋਫੇ ਵੀ ਹਾਂਜੀ ਦੀਦੀ।
ਸੰਗ ਦਾ ਬਾਈ ਮੁੰਡਾ, ਸੰਗ ਦਾ।
ਤੇਰਾ ਕਦੇ ਆ ਗਈ ਏਦਾਂ?
ਉਧਰਲੇ ਕਮਰੇ ਨੂੰ ਵੀ ਆਈਆਂ ਹੋਈਆਂ ਨੇ।
ਹਾਂ, ਉਧਰ ਵੀ ਆਈਆਂ ਹੋਈਆਂ ਨੇ।
ਚੱਲੀਏ ਵੀ
ਹਾਂਜੀ ਹਾਂ, ਆ ਜਾ ਸਟੋਰ।
ਘਰ ਦੇਖਦੇ ਹੋਏ ਭਾਈ। ਗੱਡੀ ਆ, ਟਰੈਕਟਰ ਉਧਰ, ਮੱਝਾਂ ਦੇਖ ਲਓ ਤੁਸੀਂ।
ਚੱਪਲ ਪਾ।
ਉਹ ਇੱਕ ਘਰ ਆਪਣਾ ਸਾਹਮਣੇ, ਇੱਕ ਇਹ ਬਿਲਕੁਲ ਸਟ੍ਰੇਟ ਫਾਰਵਰਡ। ਹਾਂ ਵੀ ਹੋਰ ਵੀ ਇਹ ਮੁੰਡਾ ਸਾਡਾ ਸੰਗ ਦਾ ਭਾਈ। ਆਓ ਦੇਖੋ ਇਹ ਸੰਗ ਗਿਆ।
ਹੁਣ ਕਾਹਦੇ ਸੰਗ ਆ ਪੁੱਤ?
ਉਹੀ ਤਾਂ ਹੈ, ਜੇ ਜਾਣਾ ਨਾ ਹੋਵੇ ਫਿਰ ਤਾਂ ਘੰਟੇ ਦੇ ਵਿੱਚ ਹੀ ਬੰਦਾ ਘਰ ਵੀ ਆ।
ਭਾਈ ਚਾਹ ਪੀ ਕੇ ਆ ਗਏ ਅਸੀਂ ਘਰੇ। ਚਾਰ ਘੰਟੇ ਦਾ ਰਸਤਾ ਸੀ, ਫੇਰ ਸਾਨੂੰ ਚਾਰ ਘੰਟੇ।
ਉਹ ਹੋ ਰਹੀ ਆ ਜੀ ਸੋਲਰ ਲਈ ਅਰਥਿੰਗ। ਜਿਹੜਾ ਆਪਾਂ ਸੋਲਰ ਲਵਾਉਣ ਲੱਗੇ ਹੋਏ ਆ ਉਹਦੇ ਲਈ ਅਰਥਿੰਗ ਵਾਇਰ ਪਾ ਰਹੇ ਨੇ। ਤਿੰਨ ਅਰਥ ਪਹਿਲਾਂ ਕਰ ਗਏ ਤੀ ਇਹ।
ਭਾਈ ਚਾਹ ਪੀ ਕੇ ਘਰੇ ਆ ਕੇ
ਧੁੱਪ ਸੇਕਦੇ ਹੋਏ, ਧੁੱਪ ਸੇਕਦੇ ਹੋਏ, ਗੱਲਾਂ ਬਾਤਾਂ ਮਾਰਦੇ ਹੋਏ।
ਨਾਲ ਕੋਈ ਖਾਣ ਨੂੰ ਤਾਂ ਲਿਆਓ ਧੁੱਪੇ।
ਚਾਹ ਤਾਂ ਪਿਲਾ ਕੇ ਲਿਆਂਦੀ ਆ ਹੁਣ ਤੈਨੂੰ।
ਸ਼ੈਲੀ, ਤੁਸੀਂ ਬਾਹਰ ਆ ਕੇ ਬਹਿ ਜਾਓ।
ਪਤਾ ਨਹੀਂ ਭਾਈ, ਇਹ ਤਾਂ ਵਿੱਚ ਬੈਠੀ ਗਊ ਗਊ ਐ ਕਰੀ
ਹੁਣ ਮੈਂ ਫੇਰ ਤੁਹਾਨੂੰ ਚਾਹ ਬਣਾ ਕੇ ਦੇ ਕੇ ਆਈ ਆ।
ਆਹ ਘੂਰਦੀ ਆ ਸ਼ੈਲੀ ਨੂੰ।
ਜਾਂਦੀਆਂ ਨੇ।
ਡਰਦੀ ਆ, ਘੂਰਦੀ ਆ।
ਆਹ ਬਦਮਾਸ਼ ਸਾਡਾ, ਆਹ ਬਦਮਾਸ਼ ਬੰਦਾ, ਆਹ ਸਾਊ ਬੰਦਾ ਜਿਹੜਾ ਮੂਹਰੇ ਆਂਦਾ ਬਦਮਾਸ਼, ਆਹ ਬਦਮਾਸ਼ ਆ, ਇਹ ਬਦਮਾਸ਼ੀ ਕਰਦਾ।
ਉਹ ਘੂਰਦੀ ਆ ਉਹਨੂੰ। ਹਾਂ, ਇਹ ਰਾਮਣ ਹੈ। ਚੱਲ ਅੰਦਰ ਕੰਨ ਹਾਂ, ਇਹ ਤਾਂ ਸਾਊ ਹੈ।
ਆਹ ਤਾਂ ਸਾਊ ਆ। ਆਹ ਭਾਈ ਸਾਡੇ ਬੂਟੇ ਦੇਖ ਲਓ, ਸੋਹਣੇ ਸੋਹਣੇ।
ਫਿਰ ਮੈਂ ਰਮਨ ਸਹੋਤਾ ਵਾਲਾ ਨੰਬਰ ਦੇਖਾ ਕਿੰਨੇ ਐਡ ਕੀਤਾ, ਫਿਰ ਉਸੇ ਬੰਦੇ ਦੀ ਕਲਾਸ ਲਾਵਾਂ। ਉਹ ਕੁੜੀ ਨੂੰ ਕੀ ਕਰਨਾ ਗਰੁੱਪ ਚ।
ਲੈ ਭਾਈ, ਚਾਹ ਪੀ ਕੇ ਤਾਏ ਉਹਨਾਂ ਵੱਲ, ਗੁਰਮੀਤ ਵੀਰੇ ਉਹਨਾਂ ਵੱਲ ਚਾਹ ਪੀ ਕੇ, ਫੇਰ ਘਰੇ ਧੁੱਪ ਸੇਕ ਕੇ, ਸਭ ਕੁਝ ਦੇਖ ਕੇ ਹੁਣ ਚੱਲੇ ਆਪਾਂ ਖੰਨੇ ਨੂੰ। ਖੰਨੇ ਤੋਂ ਮਤਲਬ ਪਿੱਛੇ ਗਲਵੱਡੀ ਨੂੰ ਭਾਂਡੇ ਲੈਣ।
ਗਲ ਵੱਟੀ।
ਉਹ ਬੰਦੇ ਆਪਾਂ ਤਾਂ ਲੈ ਕੇ ਚੱਲੇ ਆ ਇਹਨਾਂ ਨੂੰ, ਆਪਣੇ ਕੋਲ ਪੈਸੇ ਕੋਈ ਨਹੀਂ। ਮਿਲਦੇ ਆ ਹੁਣ ਤੁਹਾਨੂੰ ਜਾ ਕੇ ਭਾਂਡੇ ਵਾਲੇ ਸ਼ੋਰੂਮ 'ਚ। ਉਹ ਜਾਂਦੇ ਨੇ ਉਸਤਾਦ ਜੀ ਮੂਰੇ ਭਾਂਡੇ ਵਾਲੇ ਸ਼ੋਰੂਮ 'ਚ, ਅੰਦਰੋਂ ਬਹੁਤ ਬੜਾ ਹੀ ਇਹ, ਤੇ ਮਿਲਦੇ ਆ ਅੰਦਰ ਜਾ ਕੇ।
ਉਹ ਬਾਲੀ ਮਾੜੀ ਲੱਗੀ।
ਲੈ ਭਾਈ, ਭਾਂਡੇ ਲੈ ਕੇ ਡਿੱਗੀ 'ਚ ਰੱਖ ਤੇ ਹੁਣ ਚੱਲੇ ਘਰ ਨੂੰ। ਘਰੇ ਜਾ ਕੇ ਦਿਖਾਵਾਂਗੇ ਤੁਹਾਨੂੰ ਭਾਂਡੇ, ਹਲੇ ਰਾਹ 'ਚ ਪਤਾ ਨਹੀਂ ਇਹ ਕਿੱਥੇ ਰੋਕਣਗੇ ਮੈਨੂੰ। ਤੇ ਚਲੋ ਮਿਲਦੇ ਆ ਹੁਣ ਘਰੇ ਜਾ ਕੇ। ਭਾਂਡੇ ਲੈਣ ਤੋਂ ਬਾਅਦ ਪਹੁੰਚ ਗਏ ਆਪਾਂ ਨਰਸਰੀ 'ਚੋਂ ਬੂਟੇ ਲੈਣ, ਤੇ ਇੱਧਰ ਬੰਦੇ ਆਪਣੇ ਗਮਲੇ ਸਿਲੈਕਟ ਕਰ ਰਹੇ ਨੇ, ਇੱਧਰ ਬੂਟੇ। ਤੇ ਦੇਖਦੇ ਆ ਹੁਣ ਆਪਾਂ ਕੀ ਲੈਨੇ ਆ।
ਵਧੀਆ ਨੇ ਆ ਵੀ।
ਬੂਟੇ ਦੇਖਦੇ ਫਿਰਦੇ ਨੇ ਭਾਈ ਬੰਦੇ ਆਪਣੇ, ਦੇਖੋ ਸਾਰੇ ਵਧੀਆ ਵਧੀਆ ਬੂਟੇ ਆ ਵੀ ਘੈਂਟ ਘੈਂਟ ਨੇ,
ਆ ਵੀ ਕਿੰਨੇ ਸੋਹਣੇ ਨੇ।
ਉਹ ਡੰਡਾ ਠੋਹਾ ਜਿਹਾ ਵਾਂਗੂ ਲੱਗਦਾ
ਤੇ ਸਾਰੇ ਅਲੱਗ-ਅਲੱਗ ਫੁੱਲ ਬੂਟੇ।
ਕੀ ਮਰੋ ਦੇ ਖੜਾ ਪਿਆ ਸੀ ਓਏ, ਉਹ ਗੁੱਟ ਜਿਹਾ।
ਅੱਜ ਤੁਸੀਂ ਆਹ ਕਰੀ ਜਾਂਦੇ ਹੋ। ਲੋ ਭਾਈ, ਬੂਟੇ ਦੇਖਦੇ ਫਿਰਦੇ ਆ ਇੱਥੇ ਆਪਾਂ,
ਆ ਦੇ ਗੇਂਦੇ ਦੇ। ਮੈਨੂੰ ਗੁੰਦ ਮਾਇਆ ਕਹਿੰਦਾ ਆਹ ਤੂੰ ਦੇਖ ਕੇ ਆਓ।
ਦੇਖਦੇ ਆ ਕਿਹੜਾ ਪਸੰਦ ਆਉਂਦਾ ਕਿਹੜਾ ਨਹੀਂ। ਉਹ ਕੁੜੀ ਕਹਿੰਦੀ ਗੁੰਦਮਾ ਗੇਂਦਾ ਚਾਹੀਦਾ,
ਹੁਣ ਮੈਂ ਦੀਦੀ ਨੂੰ ਕਿਹਾ ਫਿਰ ਅੱਗੇ ਜਾ ਕੇ ਗੁੰਦਮਾ ਗੇਂਦਾ ਲੱਭ ਕੇ ਆਓ।
ਤੇ ਲਈਏ ਆਪਾਂ ਵੀ ਭਾਈ ਜਿਹੜੇ ਗਮਲੇ ਲਏ ਨੇ ਉਹਦੇ ਲਈ ਬੂਟੇ। ਹਾਂ ਮੰਮੀ,
ਬੂਟੇ ਦੇ ਦੇ ਫਿਰਦੇ ਆ ਜੀ ਸਾਰੇ ਹੈਗੇ ਘਰ ਜਿਹੜੇ ਹੈਗੇ, ਕੋਈ ਮਨ ਨਹੀਂ ਲੱਗਿਆ। ਆ ਗੋਭੀ ਆ ਜਿਹੜੇ ਆਪਣੀ ਗੋਭੀ ਹੁੰਦੀ ਸੀ।
ਹਾਂ
ਉਹ ਫੁੱਲ ਬੂਟਾ ਬਹੁਤ ਪਿਆ, ਤਰ੍ਹਾਂ ਤਰ੍ਹਾਂ ਦੀ ਵੈਰਾਈਟੀ ਆ।
ਹਾਂ, ਬਹੁਤ ਗਮਲਾ ਬਹੁਤ ਸੋਹਣਾ।
ਗਮਲਾ ਬਹੁਤ ਸੋਹਣਾ ਪਿਆ, ਗਮਲੇ ਬਹੁਤ ਪਏ ਨੇ।
ਤੇ ਚਲੋ ਦਿਖਾਉਂਦੇ ਆ ਤੁਹਾਨੂੰ ਬਾਅਦ ਚੋਂ ਕਿਹੜੇ ਕਿਹੜੇ ਲੈ ਕੇ ਜਾਂਦੇ ਆ ਆਪਾਂ। ਹੁਣ ਮਿਲਦੇ ਆ ਫੇਰ ਤੁਹਾਨੂੰ।
ਉਧਰ ਖਰੀਦ।
ਭਾਈ ਆਹ ਲੈ ਲਿਆ ਆਪਾਂ ਗਮਲੇ ਅਲੱਗ-ਅਲੱਗ ਤਰ੍ਹਾਂ ਦੇ, ਆ ਦੋ, ਆ ਦੋ, ਆ ਦੋ, ਆ ਦੋ, ਆ ਤੇ ਆ ਬੂਟੇ ਲੈ ਲਏ ਕਾਫੀ ਨੇ ਚ ਗੁਲਾਬ ਗਲੂਬ ਹੋਰ ਉਹ ਭਾਂਡੇ ਪਏ ਨੇ। ਤੇ ਚਲੋ ਹੁਣ ਪਿੰਡ ਜਾ ਕੇ ਮਿਲਦੇ ਆ।